ਵਿਦੇਸ਼ੀ ਹੈਂਡਲਰਾਂ ਦੇ ਇਸ਼ਾਰੇ ਤੇ ਕੰਮ ਕਰ ਰਹੇ ਖਾਲਿਸਤਾਨ ਤੱਤਾਂ ਖਿਲਾਫ ਵੱਡੀ ਕਾਰਵਾਈ ਕਰਦਿਆਂ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਹਾਲ ਹੀ ਵਿੱਚ ਬਟਾਲਾ ਨਿਵਾਸੀ ਜਸ਼ਨਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਅੰਮ੍ਰਿਤਸਰ ਸ਼ਹਿਰ ਦੇ ਵੱਖ-ਵੱਖ ਸਥਾਨਾਂ ਤੇ ਖਾਲਿਸਤਾਨ ਗ੍ਰਾਫਿਟੀ ਲਿਖਣ ਦੀਆਂ ਕਈ ਘਟਨਾਵਾਂ ਵਿੱਚ ਸ਼ਾਮਲ ਸੀ। ਉਸ ਦੇ ਇੰਕਸ਼ਾਫ ਤੇ ਕਾਰਵਾਈ ਕਰਦਿਆਂ ਪੁਲਿਸ ਟੀਮ ਮੁਲਜ਼ਮ ਨੂੰ ਗਲੌਕ ਨੌਂ ਐਮ ਐਮ ਪਿਸਤੌਲ ਦੀ ਬਰਾਮਦਗੀ ਲਈ ਲੈ ਗਈ ਸੀ। ਇਸ ਦੌਰਾਨ ਦੋਸ਼ੀ ਵੱਲੋਂ ਬਰਾਮਦ ਕੀਤੇ ਹਥਿਆਰ ਨਾਲ ਪੁਲਿਸ ਤੇ ਗੋਲੀ ਚਲਾਈ ਗਈ। ਪੁਲਿਸ ਵੱਲੋਂ ਚੇਤਾਵਨੀ ਦੇ ਤੌਰ ਤੇ ਇੱਕ ਗੋਲੀ ਚਲਾਈ ਗਈ, ਪਰ ਮੁਲਜ਼ਮ ਨੇ ਮੁੜ ਪੁਲਿਸ ਟੀਮ ਨੂੰ ਨਿਸ਼ਾਨਾ ਬਣਾਇਆ ਗਿਆ। ਸਵੈ ਰੱਖਿਆ ਵਿੱਚ ਪੁਲਿਸ ਵੱਲੋਂ ਫਾਇਰ ਕੀਤਾ ਗਿਆ, ਜਿਸ ਵਿੱਚ ਦੋਸ਼ੀ ਜ਼ਖਮੀ ਹੋ ਗਿਆ, ਜਿਸ ਨੂੰ ਤੁਰੰਤ ਇਲਾਜ ਲਈ ਹਸਪਤਾਲ ਭੇਜਿਆ ਗਿਆ। ਇਸ ਸਬੰਧੀ ਨਵਾਂ ਮੁਕੱਦਮਾ ਨੰਬਰ ਪੰਜਾਹ ਬਟਾ ਪੰਜੀ ਥਾਣਾ ਏਅਰਪੋਰਟ ਅੰਮ੍ਰਿਤਸਰ ਵਿੱਚ ਦਰਜ ਕੀਤਾ ਗਿਆ।
ਇਹ ਮਾਮਲਾ ਜਿਹੜਾ ਜਿੱਥੇ ਇੱਕ ਐਨਕਾਊਂਟਰ ਹੋਇਆ ਪੁਲਿਸ ਨਾਲ, ਕੌਣ ਹੈ ਜੀ ਡਿਟੇਲ?
ਦੇਖੋ, ਕੱਲ ਤੁਹਾਨੂੰ ਮਾਨਯੋਗ ਕਮਿਸ਼ਨਰ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਜੀ ਨੇ ਪੀਸੀ ਕਰਕੇ ਇੱਕ ਦੱਸਿਆ ਵੀ ਸੀਗਾ ਵੀ ਜਿਹੜੇ ਛੇ ਔਰ ਸੱਤ ਤਰੀਕ ਦੀ ਰਾਤ ਨੂੰ ਐਂਟੀ ਨੈਸ਼ਨਲ ਸਲੋਗਨ ਲਿਖੇ ਗਏ ਸੀਗੇ, ਉਹਦੇ ਵਿੱਚ ਕਮਿਸ਼ਨਰ ਪੁਲਿਸ ਵੱਲੋਂ ਬੜੀ ਮਿਹਨਤ ਕੀਤੀ ਗਈ ਔਰ ਦੋ ਦੋਸ਼ੀ ਫੜ ਲਏ ਗਏ ਸੀ, ਜਸ਼ਨਪ੍ਰੀਤ ਔਰ ਇੱਕ ਮਾਈਨਰ ਮੁੰਡਾ ਸੀਗਾ। ਦੋਨੇ ਫੜੇ ਗਏ ਸੀ। ਦਰਗਾਹਬਾਦ ਪਿੰਡ ਹੈਗੇ ਨੇ ਕੋਟਲੀ ਸੂਰਤ ਮੱਲੀਆਂ ਦੇ ਦੋਨੇ। ਔਰ ਇਹਨਾਂ ਨੂੰ ਫਿਰ ਅੱਜ ਜਿਹੜਾ ਜੁਵਨਾਈਲ ਹੈਗਾ, ਉਹ ਤਾਂ ਅੱਜ ਪੇਸ਼ ਕੀਤਾ ਜਾ ਚੁੱਕਾ, ਕਿਉਂਕਿ ਉਹ- ਉਹਦਾ ਰਿਮਾਂਡ ਨਹੀਂ ਲੈ ਸਕਦੇ, ਉਹਨੂੰ ਜੁਡੀਸ਼ੀਅਲ ਭੇਜਿਆ ਜਾ ਚੁੱਕਾ ਹੈ। ਔਰ ਜਿਹੜਾ ਜਸ਼ਨਪ੍ਰੀਤ ਹੈ, ਇਹਨੇ ਅੱਜ ਐਸਐਚਓ ਕੰਟੋਨਮੈਂਟ ਸਾਡੇ ਮੋਹਿਤ ਕੁਮਾਰ ਨੇ ਉਹਨਾਂ ਨੂੰ ਉਹਨੇ ਦੱਸਿਆ ਵੀ ਮੈਂ ਇੱਕ ਪਿਸਟਲ ਇੱਥੇ ਰੱਖਿਆ ਹੋਇਆ ਗਲੋਕ ਨੌਂ ਐਮਐਮ ਦਾ, ਔਰ ਉਹ ਜਿਹੜਾ ਸ਼ਮਸ਼ੇਰ ਸ਼ੇਰਾ ਹੈਗਾ, ਸ਼- ਉਹਨੂੰ ਮਾਨ ਕਹਿੰਦੇ ਹੈਗੇ ਆ, ਫੋਰਨ 'ਚ ਹੀ ਰਹਿੰਦਾ ਹੈਗਾ। ਉਹਦੇ ਅੱਗੇ ਉਹਨੇ ਜਿਹਦੀ ਡਾਇਰੈਕਸ਼ਨ ਤੇ ਇਹਨਾਂ ਨੇ ਇਹ ਕੰਮ ਕੀਤਾ ਸੀਗਾ, ਉਹਨੇ ਦੋ ਕੁ ਮਹੀਨੇ ਪਹਿਲਾਂ ਇਹਨਾਂ ਨੂੰ ਪਿਸਟਲ ਦਿੱਤਾ ਸੀ। ਉਹ ਕਹਿੰਦਾ ਜੀ ਮੈਂ ਰੱਖਿਆ ਹੋਇਆ ਡਰੇਨ ਦੇ ਲਾਗੇ ਲੁਕੋ ਕੇ ਝਾੜੀਆਂ 'ਚ, ਮੈਂ ਤੁਹਾਨੂੰ ਦੱਸ ਸਕਦਾ, ਮੈਨੂੰ ਕਹਿੰਦਾ ਆਈਡੀਆ ਹੈਗਾ ਤੇ ਮੈਂ ਉੱਥੇ ਤੁਹਾਨੂੰ ਦੇ ਦਾਂਗਾ। ਉਹ ਫਿਰ ਸਾਡੇ ਜਿਹੜੇ ਇੰਸਪੈਕਟਰ ਕੰਟੋਨਮੈਂਟ ਮੋਹਿਤ ਕੁਮਾਰ ਆਪਣੀ ਪੁਲਿਸ ਪਾਰਟੀ ਨਾਲ ਇਹਨੂੰ ਅੱਜ ਕਰੀਬ ਦੋ ਕੁ ਵਜੇ ਦੇ ਇੱਥੇ ਲੈ ਕੇ ਆਏ ਨੇ। ਜਦੋਂ ਇੱਥੇ ਲੈ ਕੇ ਆਏ ਤੇ ਇਹ ਫਿਰ ਕਹਿ ਰਿਹਾ ਸੀ ਵੀ ਕਿ ਉਹ ਅ, ਜਗ੍ਹਾ ਇੱਧਰ ਹੀ ਹੈਗੀ ਹੈ, ਤੇ ਕਹਿੰਦਾ ਜੀ ਮੈਂ ਤੁਹਾਨੂੰ ਰਿਕਵਰ ਕਰਾ ਦਿੰਦਾ। ਜਦੋਂ ਇੱਥੇ ਇਸ ਜਗ੍ਹਾ ਤੇ ਪਹੁੰਚੇ ਆ ਜਿੱਥੇ ਆਪਾਂ ਖੜੇ ਆ, ਉੱਥੇ ਉਹ ਕਹਿਣ ਲੱਗ ਪਿਆ ਵੀ ਮੈਨੂੰ ਬਾਥਰੂਮ ਆਇਆ ਜੀ, ਮੈਨੂੰ ਥੋੜਾ ਜਿਹਾ ਥੱਲੇ ਉਤਾਰੋ। ਤੇ ਉਹ ਜੋ ਜ਼ਿਆਦਾ ਉਹਨੇ ਫੋਰਸ ਕੀਤਾ ਵੀ ਉਹ ਫਿਰ ਜੋ ਥੱਲੇ ਉਤਰਿਆ, ਔਰ ਜਦੋਂ ਥੱਲੇ ਉਤਰ ਕੇ ਉਹ ਅਹ, ਆਪਣਾ ਬਾਥਰੂਮ ਵਗੈਰਾ ਜਾ ਰਿਹਾ ਸੀ, ਆਪਣੀ ਪੁਲਿਸ ਪਾਰਟੀ ਵੀ ਉਹਦੇ ਨਾਲ ਖੜੀ ਸੀਗੀ।
ਐਕਚੁਅਲੀ ਉਹਨੇ ਉਹ ਜਗ੍ਹਾ ਉਹੀ ਚੂਜ਼ ਕੀਤੀ ਜਿੱਥੇ ਉਹਨੇ ਪਿਸਟਲ ਰੱਖਿਆ ਹੋਇਆ ਸੀ। ਇੱਕ ਥੱਲੇ ਪੱਥਰ ਦੀ ਸਿਲੀ ਹੈ, ਉਹਦੇ ਥੱਲੇ ਉਹਨੇ ਲੁਕੋ ਕੇ ਰੱਖਿਆ ਹੋਇਆ ਸੀਗਾ। ਉਹ ਨੌਂ ਐਮਐਮ ਗਲੌਕ ਸੀਗਾ। ਉਹਨੇ ਇਮੀਡੀਏਟਲੀ ਬੜੀ ਫੁਰਤੀ ਨਾਲ ਉਹਨੇ ਥਾਣੇਦਾਰ ਨੂੰ ਧੱਕਾ ਮਾਰਤਾ, ਉਹ ਡਿੱਗ ਪਿਆ ਤੇ ਮੁੜ ਕੇ ਉਹ ਪਿਸਟਲ ਚੱਕ ਕੇ ਉਹਨੇ ਯਕਦਮ ਉਹਨੇ ਫਾਇਰ ਕੀਤਾ। ਉਹ ਲੱਕਲੀ ਇਸੇ ਸਾਡੇ ਉਹ ਬਚਾਅ ਹੋ ਗਿਆ। ਉਹ ਨਾਲ ਇੱਕ ਪੁਲੀ ਹੈ ਉੱਥੇ, ਤੁਸੀਂ ਕੰਧ ਤੇ ਦੇਖਿਆ ਵੀ ਹੋਣਾ, ਉੱਥੇ ਗੋਲੀ ਵੀ ਵੱਜੀ ਹੈ। ਤੇ ਸਾਡੇ ਐਸਐਚਓ ਇਹਨਾਂ ਨੇ ਆਪਣੇ ਸੈਲਫ ਡਿਫੈਂਸ ਵਿੱਚ ਹਵਾਈ ਫਾਇਰ ਵੀ ਕੀਤਾ ਵੀ ਤੂੰ ਇਹ ਨਾ ਕੰਮ ਕਰ। ਦੁਬਾਰਾ ਉਹਨੇ ਫਿਰ ਫਾਇਰ ਕਰਤਾ, ਉਹ ਵੀ ਲੱਕਲੀ ਬਚਾਅ ਹੋ ਗਿਆ। ਤੇ ਉਹ ਫਿਰ ਇੰਸਪੈਕਟਰ ਮੋਹਿਤ ਕੁਮਾਰ ਉਹਨਾਂ ਨੇ ਫਿਰ ਸੈਲਫ ਡਿਫੈਂਸ ਵਾਸਤੇ ਉਹਨੂੰ ਜਦੋਂ ਭੱਜਣ ਲੱਗਾ ਸੀ, ਉਹਨੂੰ ਉਹਨੂੰ ਗੋਲੀ ਮਾਰੀ ਹੈ, ਥੱਲੇ ਉਹਦੇ ਲੱਤ 'ਚ ਵੱਜੀ ਹੈ, ਜਿਹਨੂੰ ਫਿਰ ਇਮੀਡੀਏਟਲੀ ਉਹਨੂੰ ਹਸਪੀਟਲ ਲਿਜਾਇਆ ਜਾ ਚੁੱਕਾ ਹੈ, ਜਿੱਥੇ ਉਹ ਅੰਡਰ ਟਰੀਟਮੈਂਟ ਹੈ। ਬਾਕੀ ਜਿਹੜੀ ਇਹਨੇ ਅੱਜ ਹਰਕਤ ਕੀਤੀ ਹੈ, ਉਹਦੇ ਰਿਗਾਰਡਿੰਗ ਅਲੱਗ ਮੁਕੱਦਮਾ ਦਰਜ ਕਰ ਲਿਆ ਹੈ ਔਰ ਜਿਹੜਾ ਪਿਸਟਲ ਹੈ ਗਲੌਕ ਦਾ, ਉਹ ਰਿਕਵਰ ਹੋ ਗਿਆ ਸਾਨੂੰ, ਉਹ ਜਿਹੜਾ ਇਹਨੂੰ ਮਿਲਿਆ ਸੀਗਾ। ਬਾਕੀ ਫਰਦਰ ਅਸੀਂ ਇਹਦੀ ਹੁਣ ਤਫਤੀਸ਼ ਚੱਲ ਰਹੀ ਹੈ। ਬਾਕੀ ਸਾਡੀ ਇਹ ਕਮਿਸ਼ਨਰੇਟ ਦੀ ਪੁਲਿਸ ਨੇ ਬੜੀ ਅਹ, ਜਿਹੜੀ ਸ਼ਲਾਘਾਯੋਗ ਕੰਮ ਕੀਤਾ ਸੀਗਾ, ਜਿਹੜੇ ਬੰਦੇ ਫੜੇ ਸੀਗੇ ਅੱਜ ਇਹਨਾਂ ਨੇ ਇਹ, ਕਿਉਂਕਿ ਬਹੁਤ ਸ਼ਾਤਰ ਤਰ੍ਹਾਂ ਦੇ ਬੰਦੇ ਨੇ, ਤੇ ਇਹ ਸਾਰਾ ਜਿਹੜਾ ਹੈ ਸਾਡੇ ਇੰਸਪੈਕਟਰ ਮੋਹਿਤ ਕੁਮਾਰ, ਇਹਨਾਂ ਨੇ ਅੱਜ ਸ਼ਲਾਘਾਯੋਗ ਕੰਮ ਕੀਤਾ, ਪੁਲਿਸ ਦੀ ਆਪਣੇ ਮੁਲਾਜ਼ਮਾਂ ਦੀ ਜਾਨ ਵੀ ਬਚਾਈ ਹੈ ਔਰ ਇੱਕ ਰਿਕਵਰੀ ਵੀ ਕੀਤੀ ਹੈ।
ਸਰ, ਟੋਟਲ ਕਿੰਨੇ ਬੰਦੇ ਲਿ- ਲਿਆਂਦੇ ਗਏ ਸੀ ਜੀ?
ਔਰ ਟੋ- ਇੱਥੇ ਦਾ ਟੋਟਲ ਇੱਕ ਹੀ ਲਿਆਂਦਾ ਸੀ ਜਸ਼ਨਪ੍ਰੀਤ ਅਹ।